ਇੱਕ ਸਰਾਂ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਪੁਰਾਤਨ ਸਮੇਂ ਤੋਂ, ਜਿੱਥੇ ਅ, ਪ- ਜਿਹੜੀਆਂ ਪੁਰਾਤਨੀਆਂ ਇਮਾਰਤਾਂ ਸੀ ਸਾਰੀਆਂ ਢਹਿ ਢੇਰੀ ਹੋ ਗਈਆਂ ਏ। ਉੱਥੇ ਹੀ ਇਸ ਇਮਾਰਤ ਦੀ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ ਕਿੱਡੇ ਵਧੀਆ ਤਰੀਕੇ ਨਾਲ ਹੈ। ਕਰੀਬ ਪੰਜ ਸੌ ਸਾਲ ਦੇ ਕਰੀਬ ਪੁਰਾਣੀ ਇਮਾਰਤ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਉਸੇ ਤਰ੍ਹਾਂ ਦੇ। ਇਹ ਲਾਹੌਰੀ ਗੇਟ ਹੈ, ਇਮਾਰਤ ਹੈ, ਸਰਾਂ ਹੈ। ਸਰਾਂ ਦੇ ਅ, ਜਿਹੜਾ ਗੇਟ ਦੇ ਉੱਪ- ਉੱਪਰ ਜਿਹੜੇ ਸਰਾਂ ਦੇ ਖੜੇ ਆ, ਪਿੱਛੇ ਡਾਕੂਆਂ ਦੇ ਜਦੋਂ ਹਮਲੇ ਹੁੰਦੇ ਸੀ ਤੇ ਇਸ ਇਮਾਰਤ ਦੇ ਅੰਦਰ ਅੰਦਰ ਜਿਹੜਾ ਉਹ ਪਿੰਡ ਵਸਦਾ ਸੀ, ਤੇ ਜਿੱਥੋਂ ਅ, ਕਹਿ ਸਕਦੇ ਆ ਕਿ ਅ, ਇੱਕ ਰਾਸਤਾ ਜਿਹੜਾ ਦੇਖਣ ਨੂੰ ਮਿਲਦਾ ਸੀ ਲਾਹੌਰੀ ਗੇਟ ਨੂੰ। ਬਰੀਕ ਜਿਹੜੀ ਗਲੀ ਹੈ, ਇਸ ਨੂੰ ਕਿਸੇ ਮੌਕੇ ਚੋਰ ਗਲੀ ਕਿਹਾ ਜਾਂਦਾ ਸੀ, ਅੱਜ ਵੀ
ਇਹ ਜੀ ਪੁਰਾਤਨ ਭਾਗ ਮਹਿਕਮੇ ਕੋ ਆ। ਇਹ ਪਹਿਲੋਂ ਢਹਿ ਢੇਰੀ ਹੋ ਚੁੱਕੀ ਸੀ, ਉਹਨਾਂ ਵੱਲੋਂ ਦੀ ਰਿਪੇਅਰ ਕਰਾਈ ਗਈ ਹੈ। ਰਿਪੇਅਰ ਕਰਾਉਣ ਤੇ ਇਹਨੂੰ ਕਾਫੀ ਹੱਦ ਤੱਕ ਬਹੁਤ ਵਧੀਆ ਬਣਾ ਦਿੱਤਾ ਗਿਆ। ਦਿੱਲੀ ਲਾਹੌਰ ਮਾਰਗ ਉਸ ਵਕਤ ਦਾ ਟਾਈਮ, ਮੁਗਲਾਂ ਦੇ ਟਾਈਮ ਦਾ ਇਹੀ ਚੱਲਦਾ ਹੁੰਦਾ ਹੈ। ਦਿੱਲੀ ਲਾਹੌਰ ਮਾਰਗ ਦੇ ਸਥਿਤ ਹੈ ਮਾਰਗ, ਦੋ ਗੇਟ ਹੈ ਇਹਦੇ। ਅਕਬਰ ਨੇ ਸ਼ੁਰੂ ਕੀਤਾ ਹੋਊਗਾ ਤੇ ਜਹਾਂਗੀਰ ਨੇ ਕੰਪਲੀਟ ਕੀਤਾ ਹੋਊਗਾ। ਹਾਂਜੀ, ਇਹ ਕੋਈ ਪੰਜ ਸੌ ਪੰਜ ਸੌ ਸਾਲ ਦੇ ਕਰੀਬ। ਚੂਨਾ ਵਰਤਿਆ ਗਿਆ। ਚੂਨਾ ਤੇ ਇਹੋ ਜਿਹੀ ਚੀਜ਼ ਆ ਵੀ ਤੁਸੀਂ ਆ ਇੱਕ ਇੱਟ ਕੱਢੋ, ਇਹਦੇ ਵਿੱਚੋਂ ਅੱਗੇ ਨਹੀਂ ਤੁਸੀਂ ਜਾਓਗੇ, ਚੰਗਿਆੜੇ ਮਾਰਦਾ ਕੋਈ ਮਾਰੋਗੇ ਚੀਜ਼, ਇੰਨਾ ਪੱਕਾ ਵਾ, ਟੁੱਟਦਾ ਨਹੀਂ ਗਾ। ਇੱਟ ਟੁੱਟ ਜੂਗੀ, ਚੂਨਾ ਨਹੀਂ ਟੁੱਟੇਗਾ।
ਨਾ ਕੋਈ ਬਾ- ਬਾਲਾ, ਨਾ ਸ਼ਤੀਰੀ, ਨਾ ਗਾਡਰ, ਨਾ ਕੋਈ ਸਰੀਆ ਪਿਆ ਹਨਾ, ਇਦਾਂ ਹੀ ਟਾਈਲਾਂ ਹੀ ਮਤਲਬ ਜਿਹੜੀਆਂ ਖੜੀਆਂ ਕੀਤੀਆਂ ਹੋਈਆਂ। ਇਹ ਕੀ ਮਤਲਬ ਕਿਸ ਤਰੀਕੇ ਦਾ ਜਿਹੜਾ ਕੈਮੀਕਲ ਉਸ ਸਮੇਂ ਵਰਤਦੇ ਹੋਣਗੇ ਜਿਹੜਾ?
ਇਹ ਜੀ ਵਰਤਿਆ ਗਿਆ ਉਹ ਟਾਈਮ ਦਾ ਇਹੋ ਜਿਹੀ ਚੀਜ਼, ਪਤਾ ਨਹੀਂ ਕਿਹੜੀ ਚੀਜ਼ ਉਹ ਪਾਉਂਦੇ ਰਹੇ ਵੀ ਇਹ ਜਦੋਂ ਅੱਜ ਕੱਲ੍ਹ ਤਾਂ ਆਪਾਂ ਸੀਮੈਂਟ ਲਾਉਂਦੇ ਆ ਤੇ ਉਹ ਭੁਰ ਜਾਂਦਾ, ਇਹ ਪੱਥਰ ਹੀ ਬਣ ਜਾਂਦਾ ਅੰਦਰ ਜਾ ਕੇ।
ਇਹ ਸਾਹਿਬ ਜੀ, ਜਦੋਂ ਅਸੀਂ ਛੋਟੇ ਨੇ ਉਦੋਂ ਦੇਖਦੇ ਹਾਂ, ਉਦੋਂ ਇਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੁੰਦੀ ਸੀ ਹੱਥ ਜੋ ਵੀ ਆ ਸਾਰਾ ਉਹਨਾਂ ਜੋ ਦੇਖ ਰੇਖ ਵੀ ਆਪਣਾ ਕੀਤੀ ਉਹਨਾਂ ਨੇ, ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਕਾਫੀ ਇਹਦੇ 'ਚ ਸੁਧਾਰ ਲਿਆਂਦਾ।
ਜੀ।
ਦੇਖਣ ਹੁੰਦੇ ਕਈ, ਪਰ ਬਾਹਰੋਂ ਦੇਖ ਕੇ ਜਿਸ ਤਰ੍ਹਾਂ ਗੇਟ ਦਾ ਜੋ ਉਹ ਖੁੱਲਦਾ ਨਹੀਂ ਆ, ਤੇ ਜੋ ਉਹਦੀ ਹਾਲਤ ਵੇਖ ਕੇ ਤੇ ਫਿਰ ਉਹ ਲੋਕੀ ਵਾਪਸ ਚੱਲ ਜਾਂਦੇ। ਪਰ ਉਹ ਫਿਰ ਸਾਡੇ ਮਨ ਨੂੰ ਦੁੱਖ ਹੁੰਦਾ ਕਿ ਸਾਡੇ ਸ਼ਹਿਰ ਦੇ ਵਿੱਚ, ਪਿੰਡ 'ਚ ਉਹ ਚੀਜ਼ ਹੈਗੀ ਆ ਤੇ ਉਹ ਦੇਖਣ ਨਾ ਹੁਣ ਏਡੀ ਦੂਰੋਂ ਆਏ, ਵੇਖੀ ਜਾਵੇ ਤੇ ਫਿਰ।
ਸਰਾਂ ਹੈ, ਪੁਰਾਣੀ ਸਰਾਏ ਅਕਬਰ ਜਾਂ ਜਹਾਂਗੀਰ ਪਰਵੇਜ਼ ਦੁਆਰਾ ਜਿਹੜੀ ਇਹ ਤਿਆਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਇੱਕ ਦਰਵਾਜ਼ਾ ਜਿਹੜਾ ਲਾਹੌਰ ਨੂੰ ਖੁੱਲਦਾ ਹੈ, ਇੱਕ ਜਿਹੜਾ ਦਿੱਲੀ ਨੂੰ ਖੁੱਲਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਇਮਾਰਤ ਦਾ ਹਾਲ ਜਿਹੜਾ ਪਹਿਲੋਂ ਹਸ- ਜਿਹੜੀ ਹਾਲਤ ਸੀ ਖਸਤਾ ਹੋ ਚੁੱਕੀ ਸੀ, ਹੁਣ ਭਾਰਤ ਸਰਕਾਰ ਵੱਲੋਂ ਪੁਰਾਤਨ ਡਿਪਾਰਟਮੈਂਟ ਵੱਲੋਂ ਜਿਹੜਾ ਇਸ ਦੀ ਫੇਰ ਦੁਬਾਰਾ ਉਸਾਰੀ ਕਰਵਾਈ ਜਾ ਰਹੀ ਹੈ। ਤੁਸੀਂ ਇਹ ਜਿਹੜਾ ਰਾਸਤਾ ਹੈ, ਲਾਹੌਰੀ ਗੇਟ ਹੈ ਸਾਹਮਣੇ, ਇਸ ਦੇ ਪਿੱਛੇ ਤੁਸੀਂ ਕੈਮਰਾਮੈਨ ਨੂੰ ਦਿਖਾ ਜੇ ਕਿ ਸਾਹਮਣੇ ਆ ਦਿੱਲੀ ਗੇਟ ਜਿਹੜਾ ਅ, ਉਸ ਸਮੇਂ ਦਾ ਹੈ। ਇਸ ਤੇ ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਜਿਹੜਾ ਤਰਨਤਾਰਨ ਦੇ ਪਿੰਡ ਫਤਿਹਾਬਾਦ ਵਿਖੇ, ਜਿੱਥੇ ਇੱਕ ਪੁਰਾਤਨ ਜਿਹੜੀ ਇਮਾਰਤ ਤੁਹਾਨੂੰ ਦਿਖਾਵਾਂਗੇ। ਸਾਰੀਆਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਤੁਹਾਡੇ ਨਾਲ ਸਾਰੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਇਸ ਵਕਤ ਫਤਿਹਾਬਾਦ ਦੀ ਧਰਤੀ ਤੇ ਆ, ਜਿੱਥੇ ਇੱਕ ਸਰਾਂ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਪੁਰਾਤਨ ਸਮੇਂ ਤੋਂ, ਜਿੱਥੇ ਅ, ਪ- ਜਿਹੜੀਆਂ ਪੁਰਾਤਨੀਆਂ ਇਮਾਰਤਾਂ ਸੀ ਸਾਰੀਆਂ ਢਹਿ ਢੇਰੀ ਹੋ ਗਈਆਂ ਏ। ਉੱਥੇ ਹੀ ਭਾਰਤੀ ਸਰਕਾਰ ਵੱਲੋਂ ਇਸ ਇਮਾਰਤ ਨੂੰ ਜਿਹੜਾ ਦੁਬਾਰਾ ਅ, ਤਿਆਰ ਕੀਤਾ ਗਿਆ ਹੈ, ਕਿਉਂਕਿ ਇਸ ਇਮਾਰਤ ਦੀ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ ਕਿੱਡੇ ਵਧੀਆ ਤਰੀਕੇ ਨਾਲ ਹੈ। ਕਰੀਬ ਪੰਜ ਸੌ ਸਾਲ ਦੇ ਕਰੀਬ ਪੁਰਾਣੀ ਇਮਾਰਤ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਸੇ ਤਰ੍ਹਾਂ ਦੇ ਤਰ੍ਹਾਂ ਹੀ ਗੁੰਬਦ ਜਿਹੜੇ ਬਣੇ ਹੋਏ ਨੇ। ਇੱਕ ਚੋਰ ਗਲੀ ਵੀ ਹੈ ਥੱਲੇ। ਇਹ ਜਿਹੜਾ ਗੇਟ ਜਿੱਥੇ ਅਸੀਂ ਖੜੇ ਆ, ਇਹ ਲਾਹੌਰੀ ਗੇਟ ਹੈ, ਇਮਾਰਤ ਹੈ, ਸਰਾਂ ਹੈ। ਸਰਾਂ ਦੇ ਅਹ ਜਿਹੜਾ ਗੇਟ ਦੇ ਉੱਪ- ਉੱਪਰ ਜਿਹੜੇ ਸਰਾਂ ਦੇ ਖੜੇ ਆ, ਪਿੱਛੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਦਿੱਲੀ ਗੇਟ ਹੈ ਇੱਕ ਸਾਹਮਣੇ ਦੇਖ ਸਕਦੇ ਹੋ ਤੁਸੀਂ, ਥੋੜਾ ਦੂਰ ਹੈ ਪਰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਦਿੱਲੀ ਗੇਟ ਜਿਹੜਾ ਬਣਾਇਆ, ਇਸ ਦੇ ਦਿੱਲੀ ਗੇਟ ਤੇ ਲਾਹੌਰੀ ਗੇਟ ਦੇ ਅੰਦਰ ਕਿਸੇ ਮੌਕੇ ਇੱਥੇ ਜਿਹੜੀ ਇੱਕ ਅ, ਰਿਆਸਤ ਕਹਿ ਸਕਦੇ ਹਾਂ ਜਾਂ ਪਿੰਡ ਕਹਿ ਸਕਦੇ ਹਾਂ ਵਸਦਾ ਸੀ, ਕਿਉਂਕਿ ਜਦੋਂ ਇਹ ਗੇਟ ਦੋਨੇ ਬੰਦ ਹੋ ਜਾਂਦੇ ਸਾਰਾ ਪਿੰਡ ਉਸ ਵਕਤ ਜਿਸ ਤਰ੍ਹਾਂ ਸੇਫ ਹੋ ਜਾਂਦਾ ਸੀ, ਕਿਉਂ ਚੋਰਾਂ ਡਕੈਤੂਆਂ ਡ- ਡਾਕੂਆਂ ਦੇ ਜਦੋਂ ਹਮਲੇ ਹੁੰਦੇ ਸੀ ਤੇ ਇਸ ਇਮਾਰਤ ਦੇ ਅੰਦਰ ਅੰਦਰ ਜਿਹੜਾ ਉਹ ਪਿੰਡ ਵਸਦਾ ਸੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਿੱਛੇ ਦੇਖ ਸਕਦੇ ਹੋ ਤੁਸੀਂ ਗੁੰਬਦ ਬਣਿਆ ਹੋਇਆ ਹੈ, ਤੇ ਜਿੱਥੋਂ ਅ, ਕਹਿ ਸਕਦੇ ਹਾਂ ਕਿ ਅ, ਇੱਕ ਰਾਸਤਾ ਜਿਹੜਾ ਦੇਖਣ ਨੂੰ ਮਿਲਦਾ ਸੀ ਲਾਹੌਰੀ ਗੇਟ ਨੂੰ, ਤੇ ਇੱਥੇ ਕੋਈ ਚੌਕੀਦਾਰ ਬੈਠਦੇ ਨੇ। ਆਪਾਂ ਗੱਲ ਕਰ ਸਕਦੇ ਹਾਂ ਵੀ ਇੱਥੇ ਚੌਕੀਦਾਰ ਵੀ ਕੋਈ ਬੈਠਦਾ ਰਿਹਾ ਹੋਊਗਾ, ਕਿਉਂਕਿ ਇਸ ਇਮਾਰਤ ਦੀ ਸੁਰੱਖਿਆ ਲਈ, ਇਸ ਪਿੰਡ ਦੀ ਸੁਰੱਖਿਆ ਲਈ ਉਹ ਉਸ ਸਮੇਂ ਕੋਈ ਮਤਲਬ ਇੱਥੇ ਚੌਕੀਦਾਰ ਵੀ ਬਹਿੰਦੇ ਹੋਣਗੇ। ਇਸ ਵਕਤ ਸਰਾਂ ਦੇ ਜਿਹੜੇ ਵਿੱਚ ਕ- ਕਮਰੇ ਜਿਹੜੇ ਬਣੇ ਹੋਏ ਆ, ਕਿਸੇ ਵਕਤ ਜਿਹੜੇ ਇੱਥੇ ਰਾਹਗੀਰ ਜਿਹੜੇ ਰਾਤ ਦੇ ਸਮੇਂ ਰੁਕਦੇ ਹੋਣਗੇ, ਅ, ਉਹ ਸਾਰੇ ਇੱਥੇ ਦ੍ਰਿਸ਼ ਤੁਹਾਡੇ ਨਾਲ ਸਾਂਝੇ ਕਰਾਂਗੇ। ਪਿੱਛੇ ਇੱਕ ਚੋਰ ਗਲੀ ਵੀ ਕਿਹਾ ਜਾਂਦਾ ਸੀ ਪੁਰਾਣੇ ਸਮੇਂ ਦੇ ਅ, ਮੌਕੇ, ਜਿੱਥੇ ਸਾਂਝੀਆਂ ਕਰਾਂਗੇ ਤੁਹਾਡੇ ਦੇ ਤੁਹਾਡੇ ਨਾਲ। ਇੱਕ ਪਤਲੀ ਜੀ ਬਰੀਕ ਜਿਹੜੀ ਗਲੀ ਹੈ, ਇਸ ਨੂੰ ਕਿਸੇ ਮੌਕੇ ਚੋਰ ਗਲੀ ਕਿਹਾ ਜਾਂਦਾ ਸੀ। ਅੱਜ ਵੀ ਇਸ ਗਲੀ ਦਾ ਨਾਂ ਚੋਰ ਗਲੀ ਹੈ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਬਾਕੀ ਸਾਡੇ ਨਾਲ ਇੱਕ ਵੀਰ ਜੁੜੇ ਨੇ ਜਿਹੜੀ ਇਸ ਦੇ ਦੇਖਭਾਲ ਕਰਦੇ ਨੇ, ਸਰਬਜੀਤ ਸਿੰਘ ਸਾਡੇ ਨਾਲ ਜੁੜੇ ਨੇ। ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਤੁ- ਤੁਸੀਂ ਤੁਹਾਡੇ ਕਹਿਣ ਮੁਤਾਬਕ ਕਿ ਮੈਨੂੰ ਵੀ ਢਹਿ ਢੇਰੀ ਹੋ ਗਈ ਸੀ, ਭਾਰਤ ਸਰਕਾਰ ਵੱਲੋਂ ਜਿਹੜਾ ਇਸ ਨੂੰ ਜਿਹੜੇ ਕਹਿ ਸਕਦੇ ਆ ਕਿ ਅਹ, ਅਹ, ਜਿਹੜੀ ਇਮਾਰਤ ਨੂੰ ਦੁਬਾਰਾ ਤਿਆਰ ਕੀਤਾ ਗਿਆ ਹੈ ਹਨਾ, ਨੈਸ਼ਨਲ ਇਮਾਰਤ ਦੇ ਨਾਂ ਨਾਂ ਦੇ ਨਾਲ ਅਹ, ਇਹਨੂੰ ਮਾਣ ਦਿੱਤਾ ਗਿਆ ਹੈ।
ਹਾਂਜੀ ਹਾਂਜੀ।
ਜਿੱਥੇ ਪੁਰਾਣੀਆਂ ਜਿਹੜੀਆਂ ਇਮਾਰਤਾਂ ਢਾਹ ਕੇ ਢੇਰੀ ਹੋ ਗਈਆਂ, ਉੱਥੇ ਫਿਰ ਦੁਬਾਰਾ ਪਿੰਡ ਫਤਿਹਾਬਾਦ ਦੇ ਵਿੱਚ ਜਿਹੜੇ ਇਸ ਇਮਾਰਤ ਨੂੰ ਦੁਬਾਰਾ ਤਿਆਰ ਕੀਤਾ। ਕੀ ਕਹਿਣਾ ਹੈ ਤੁਹਾਡਾ?
ਇਹ ਜੀ ਪੁਰਾਤਨ ਵਿਭਾਗ ਮਹਿਕਮੇ ਕੋ ਆ, ਇਹ ਪਹਿਲੋਂ ਢਹਿ ਢੇਰੀ ਹੋ ਚੁੱਕੀ ਸੀ, ਉਹਨਾਂ ਵੱਲੋਂ ਦੀ ਰਿਪੇਅਰ ਕਰਾਈ ਗਈ ਹੈ। ਰਿਪੇਅਰ ਕਰਾਉਣ ਤੇ ਇਹਨੂੰ ਕਾਫੀ ਹੱਦ ਤੱਕ ਬਹੁਤ ਵਧੀਆ ਬਣਾ ਦਿੱਤਾ ਗਿਆ ਵਾ।
ਹੂੰ।
ਹਾਂਜੀ, ਪਹਿਲਾਂ ਇਹਦਾ ਮਤਲਬ ਜਿਹੜੇ ਗੇਟ ਦਾ ਨਾਂ ਸਰਾਏ ਗੇਟ ਫਤਿਹਾਬਾਦ, ਦਿੱਲੀ ਲਾਹੌਰ ਮਾਰਗ।
ਹੂੰ।
ਦਿੱਲੀ ਲਾਹੌਰ ਮਾਰਗ ਉਸ ਵਕਤ ਦਾ ਟਾਈਮ ਮੁਗਲਾਂ ਦੇ ਟਾਈਮ ਦਾ ਇਹੀ ਚੱਲਦਾ ਹੁੰਦਾ ਸੀ ਰਸਤਾ।
ਹੂੰ।
ਦਿੱਲੀ ਲਾਹੌਰ ਮਾਰਗ ਦੇ ਸਿਰ ਮਾਰਗ ਤੇ ਦੋ ਗੇਟ ਆ ਇਹਦੇ। ਇਹਨਾਂ ਦੋਵਾਂ ਗੇਟਾਂ ਨੂੰ ਉਸ ਟਾਈਮ ਤੇ ਗੇਟ ਲੱਗੇ ਹੁੰਦੇ ਸੀ, ਜਿਹੜੇ ਕਿ ਰਾਤ ਨੂੰ ਬੰਦ ਕਰ ਦਿੱਤੇ ਸੀ ਤੇ ਅੰਦਰ ਅੰਦਰ ਪਿੰਡ ਵਸਦਾ ਹੁੰਦਾ ਸੀ ਉਸ ਟਾਈਮ ਦੇ, ਮੁਗਲਾਂ ਦੇ ਟਾਈਮ ਤੇ।
ਹੂੰ। ਬਿਲਕੁਲ, ਕਿੰਨੀ ਪੁਰਾਣੀ ਇਮਾਰਤ ਹੋ ਸਕਦੀ ਹੈ? ਤੇ ਪਹਿਲੋਂ ਜਿੱਦਾਂ ਤੁਸੀਂ ਕਹਿ ਇੱਕ ਥੱਲੇ ਲਿਖਿਆ ਹੋਇਆ ਅਕਬਰ ਦੇ ਵੱਲੋਂ ਜਾਂ ਕਿਸੇ ਵੱਲੋਂ ਤਿਆਰ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਵੀ ਕਿ ਕਿਸ
ਉਹਦੇ ਵਿੱਚ ਤੇ ਇਹ ਕਹਿ ਸਕਦੇ ਆਪਾਂ ਵੀ ਜਾਂ ਇਹਨੂੰ ਅਕਬਰ ਨੇ ਸ਼ੁਰੂ ਕੀਤਾ ਹੋਊਗਾ ਤੇ ਜਹਾਂਗੀਰ ਨੇ ਕੰਪਲੀਟ ਕੀਤਾ ਹੋਊਗਾ।
ਜੀ।
ਹਾਂਜੀ, ਇਹ ਕੋਈ ਪੰਜ ਸੌ ਪੰਜ ਸੌ ਸਾਲ ਦੇ ਕਰੀਬ ਉੱਪਰ ਹੀ ਹੋ ਸਕਦੀ, ਘੱਟ ਨਹੀਂ ਸਕਦੀ, ਇਹ ਇੰਨੀ ਪੁਰਾਣੀ ਇਮਾਰਤ ਆ।
ਕਿਉਂਕਿ ਹੁਣ ਜੇ ਨਵੇਂ ਸਮੇਂ ਦੀ ਗੱਲ ਕਰੀਏ, ਨਵੇਂ ਸਮੇਂ ਦੀਆਂ ਇਮਾਰਤਾਂ ਦੀ ਵੀ ਕੋਈ ਲਾਈਫ ਸੌ ਸਾਲ ਵੀ ਨਹੀਂ ਹੁੰਦੀ, ਸੱਤਰ ਅੱਸੀ ਸਾਲ ਦੇ ਵਿੱਚ ਢਹਿ ਢੇਰੀ ਹੋ ਜਾਂਦੀਆਂ, ਤੇ ਇਹ ਇੰਨੀ ਪੁਰਾਣੀ ਲੰਮੇ ਸਮੇਂ ਤੋਂ ਇਮਾਰਤ ਹੈ।
ਇਹਦੇ ਵਿੱਚ ਇਹਦੇ ਵਿੱਚ ਚੂਨਾ ਵਰਤਿਆ ਗਿਆ।
ਕਿਹੜੇ ਕਿਹੜਾ ਮਟੀਰੀਅਲ ਵਰਤਿਆ ਜਾਂਦਾ ਹੋਊਗਾ?
ਚੂਨਾ ਤੇ ਇਹੋ ਜਿਹੀ ਚੀਜ਼ ਆ ਵੀ ਤੁਸੀਂ ਆ ਇੱਕ ਇੱਟ ਕੱਢੋ, ਇਹਦੇ ਵਿੱਚੋਂ ਅੱਗੇ ਨਹੀਂ ਤੁਸੀਂ ਜਾਓਗੇ, ਚੰਗਿਆੜੇ ਮਾਰਦਾ ਕੋਈ ਮਾਰੋਗੇ ਚੀਜ਼, ਇੰਨਾ ਪੱਕਾ ਵਾ, ਟੁੱਟਦਾ ਨਹੀਂ ਗਾ।
ਹੂੰ
ਇੱਟ ਟੁੱਟ ਜੂਗੀ, ਚੂਨਾ ਨਹੀਂ ਟੁੱਟੇਗਾ ਤੁਹਾਡੇ ਕੋਲ।
ਹੂੰ
ਇਹ ਬਹੁਤ ਵਧੀਆ ਤਰੀਕੇ ਨਾਲ ਚੂਨਾ ਲਾਇਆ ਗਿਆ, ਨਾ ਇਹਦੇ ਵਿੱਚ ਡਾਟ ਬਣਾਈ ਗਈ, ਡਾਟ ਦੇ ਸਿਰ ਤੇ ਸਾਰੀ ਇਮਾਰਤ ਖਲੋਤੀ।
ਬਿਲਕੁਲ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਉੱਪਰ ਛੱਤ ਦੇ ਤੇ ਮਤਲਬ ਟਾਈਲਾਂ ਹੀ ਲੱਗੀਆਂ ਹੋਈਆਂ ਛੋਟੀ ਜਿਹੀ, ਤਰ੍ਹਾਂ ਇੱਥੇ ਚਨਾਈ ਹੋਈ ਆ, ਉਤਰਾ ਹੀ ਉੱਪਰ ਚਨਾਈ ਹੋਈ। ਕੈਮਰਾਮੈਨ ਨੂੰ ਕਹੋ ਉੱਪਰ ਤਸਵੀਰਾਂ ਦਿਖਾਈਆਂ ਜਾਣ ਕਿ ਜਿੱਦਾਂ ਆਪਾਂ ਦੇਖਦੇ ਹਾਂ ਵੀ ਉੱਤੇ ਕੋਈ ਨਾ ਕੋਈ ਬਾ- ਬਾਲਾ, ਨਾ ਸ਼ਤੀਰੀ, ਨਾ ਗਾਡਰ, ਨਾ ਕੋਈ ਸਰੀਆ ਪਿਆ ਹਨਾ, ਇਦਾਂ ਹੀ ਟਾਈਲਾਂ ਹੀ ਮਤਲਬ ਜਿਹੜੀਆਂ ਖੜੀਆਂ ਕੀਤੀਆਂ ਹੋਈਆਂ। ਇਹ ਕੀ ਮਤਲਬ ਕਿਸ ਤਰੀਕੇ ਦਾ ਜਿਹੜਾ ਕੈਮੀਕਲ ਉਸ ਸਮੇਂ ਵਰਤਦੇ ਹੋਣਗੇ ਜਿਹੜਾ ਅੱਜ ਵੀ ਮਤਲਬ ਵਰਤਿਆ ਜਾ ਸਕਦਾ, ਇਹਦੇ ਤੇ ਵਰਤਿਆ ਸਰਕਾਰ ਨੇ ਵਰਤਿਆ ਜਾਂ ਕਿ ਹੋਰ ਲੋਕ ਵੀ ਆਮ ਵੀ ਵਰਤਿਆ ਵਰਤਿਆ ਜਾਂਦਾ ਤਰ੍ਹਾਂ ਦੀ?
ਇਹ ਜੀ ਵਰਤਿਆ ਗਿਆ ਉਹ ਟਾਈਮ ਦਾ ਇਹੋ ਜਿਹੀ ਚੀਜ਼, ਪਤਾ ਨਹੀਂ ਕਿਹੜੀ ਚੀਜ਼ ਉਹ ਪਾਉਂਦੇ ਰਹੇ ਵੀ ਇਹ ਜਦੋਂ ਅੱਜ ਕੱਲ੍ਹ ਤਾਂ ਆਪਾਂ ਸੀਮੈਂਟ ਲਾਉਂਦੇ ਆ ਤੇ ਉਹ ਭੁਰ ਜਾਂਦਾ, ਇਹ ਪੱਥਰ ਹੀ ਬਣ ਜਾਂਦਾ ਅੰਦਰ ਜਾ ਕੇ।
ਹੂੰ। ਹੂੰ
ਜਦੋਂ ਇਹ ਮਸਾਲਾ ਵਰਤਿਆ ਗਿਆ ਵੀ ਇਹਦੇ ਛੋਟੇ ਛੋਟੇ ਰੋੜੇ ਬਣ ਜਾਂਦੇ ਅੰਦਰ ਜਾ ਕੇ।
ਬਿਲਕੁਲ, ਤੁਸੀਂ ਤੁਹਾਡੇ ਹੁੰਦਿਆਂ ਜਦੋਂ ਇਸ ਇਮਾਰਤ ਦੀ ਜਦੋਂ ਫਿਰ ਮੁਰੰਮਤ ਕੀਤੀ ਗਈ ਤੇ ਤੁਹਾਡੇ ਹਿਸਾਬ ਨਾਲ ਕੀ ਕੈਮੀਕਲ ਵਰਤਿਆ ਗਿਆ ਕਿ ਜੋ ਪੁਰਾਣੀ ਤਕਨੀਕ ਸੀ ਉਹ ਵਰਤੀ ਗਈ?
ਪੂਰੀ ਪੁਰਾਣੀ ਤਕਨੀਕ ਨਹੀਂ ਵਰਤੀ ਗਈ, ਪਰ ਕਾਫੀ ਹੱਦ ਤੱਕ ਵਰਤੀ ਗਈ ਆ, ਪਰ ਫਿਰ ਵੀ ਉਹ ਫਿਲਹਾਲ ਉਹ ਚੀਜ਼ ਨਹੀਂ ਬਣਦੀ, ਪਰ ਬਣਾਈ ਗਈ ਕਾਫੀ ਹੱਦ ਤੱਕ।
ਹੂੰ।
ਬਹੁਤ ਜ਼ਿਆਦਾ ਖਸਤਾ ਹਾਲਤ ਸੀ ਜਦੋਂ ਬਣਾਇਆ ਗਿਆ।
ਜੇ ਆਪਾਂ ਗੱਲ ਕਰੀਏ ਇਹਦੇ ਇਹਦੇ ਉੱਤੇ ਉੱਪਰ ਜਦੋਂ ਉੱਪਰ ਚੜ੍ਹਦੇ ਆ ਤੇ ਪੌੜੀ ਘੱਟ ਤੋਂ ਘੱਟ ਫੁੱਟ ਸਵਾ ਫੁੱਟ ਦੀ ਹੈ।
ਇਹ ਇਹ ਭਾਜੀ ਉਸ ਟਾਈਮ ਦੇ ਬੰਦਿਆਂ ਦੀ ਹਾਈਟ ਦੇ ਹਿਸਾਬ ਨਾਲ ਵਾ, ਉਦੋਂ ਵੱਡੀ ਲੈਵਲ ਦੇ ਹੁੰਦੇ ਸੀ, ਅੱਜ ਕੱਲ੍ਹ ਆਪਾਂ ਛੋਟੇ ਬਣਾਉਂਦੇ ਆ, ਉਦੋਂ ਬੰਦੇ ਏਡੇ ਏਡੇ ਹੁੰਦੇ ਸੀਗੇ।
ਬਿਲਕੁਲ।
ਹਾਂਜੀ, ਉਸ ਹਿਸਾਬ ਨਾਲ ਨਾ ਬਣਾਇਆ। ਇਹ ਫਿਲਹਾਲ ਤੇ ਪਿੰਡ ਜਿਹੜਾ ਵਾ ਕਾਫੀ ਉੱਚਾ ਗਿਆ ਵਾ।
ਜੇ ਗੱਲ ਜੇ ਆਪਾਂ ਗੱਲ ਕਰੀਏ ਕਿਹੜੇ ਅ, ਰਾਜੇ ਦੀ ਰਿਆਸਤ ਰਹੀ ਹੋਊਗੀ ਉਸ ਸਮੇਂ?
ਉਸ ਸਮੇਂ ਰਾਜਾ ਤੇ ਸ਼ੇਰਸ਼ਾਹ ਸੂਰੀ ਉਹਦੀ ਰਿਆਸਤ ਦਾ ਮਤਲਬ ਜਿੱਦਾਂ ਅਸੀਂ ਸੁਣਦੇ ਆਏ ਹਾਂ ਤੇ ਮਹਿਕਮੇ ਦੇ ਹਿਸਾਬ ਨਾਲ ਤੇ ਅਕਬਰ ਜਹਾਂਗੀਰ ਦੀ ਆ।
ਜੀ। ਜੀ। ਅੱਛਾ।
ਰਿਕਾਰਡ ਦੇ ਹਿਸਾਬ ਨਾਲ।
ਨਹੀਂ, ਜਦੋਂ ਪਿੰਡ ਦੇ ਬਜ਼ੁਰਗਾਂ ਤੋਂ ਸੁਣਿਆ ਹੋਵੇ, ਮਤਲਬ ਜਿੱਦਾਂ ਆਪਾਂ ਗੱਲ ਕਰਦੇ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਆ, ਉਹਦਾ ਥੋੜਾ ਬਹੁਤਾ ਇਤਿਹਾਸ ਤੇ ਪਤਾ ਹੀ ਹੁੰਦਾ ਪਿੰਡ ਦੇ ਲੋਕਾਂ ਨੂੰ।
ਇਸ ਤਰ੍ਹਾਂ ਹੈਗਾ ਵੀ ਇਹ ਪਿੰਡ ਦਾ ਨਾਂ ਤਾਂ ਪਹਿਲਾਂ ਬਜਾਜੀ ਸੀਗਾ।
ਇਹ ਇਹ ਫਿਰ ਜੱਸਾ ਸਿੰਘ ਆਹਲੂਵਾਲੀਏ ਨੇ ਜਦੋਂ ਬਿਆਸਾ ਦਰਿਆ ਪੁਲ ਤੇ ਜੰਗ ਹੋਈ ਨਾ, ਫਤਿਹ ਕੀਤੀ ਹੈ, ਉਸ ਤੋਂ ਬਾਅਦ ਇਹਦਾ ਨਾਮ ਫਤਿਹਾਬਾਦ ਪਿਆ।
ਅੱਛਾ ਜੀ, ਪਹਿਲੋਂ ਪਿੰਡ ਦਾ ਨਾਮ ਬਜਾਜੀ ਸੀ।
ਇਹਦਾ ਨਾਮ ਬਜਾਜੀ ਦਾ।
ਬਜਾਜੀ ਬਜਾਜੀ ਕਿਸ ਕਰਕੇ ਰੱਖਿਆ ਗਿਆ?
ਬਜਾਜੀ ਕਿਸ ਕਰਕੇ ਵੀ ਇਹ ਮਾਰਕੀਟ ਸਾਰੀ ਇੱਥੇ ਸੀਗੀ, ਜਿੱਦਾਂ ਮਤਲਬ ਕੋਈ ਸੌਦਾ ਲੈ ਕੇ ਵੇਚਤਾ, ਬਜਾਜੀ ਕੱਪੜੇ ਦੀਆਂ ਦੁਕਾਨਾਂ ਹੀ ਆ ਇਦਾਂ ਲੈ ਕੇ, ਤੇ ਜਿਹੜਾ ਜਿਹੜੀ ਮਾਰਕੀਟ ਇੱਥੋਂ ਚੱਲਦੀ ਹੁੰਦੀ ਸਾਰੀ।
ਬਿਲਕੁਲ। ਅ, ਅੱਜ ਇੱਕ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ, ਜਦੋਂ ਥੱਲੇ ਅਸੀਂ ਪਹੁੰਚੇ ਸੀ ਉਹ ਦਰਵਾਜ਼ਾ ਜਿਹੜਾ ਮਤਲਬ ਲੋਹੇ ਦਾ ਲੱਗਾ ਹੋਇਆ ਸੀ ਹਨਾ, ਤੇ ਉਹ ਅ, ਮਤਲਬ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਮੇਰੇ ਹਿਸਾਬ ਨਾਲ ਤੋੜ ਦਿੱਤਾ ਗਿਆ ਹੋਊਗਾ। ਤੇ ਉਹ ਮਤਲਬ ਅ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਿੱਦਾਂ ਐਡੀ ਸੋਹਣੀ ਖੂਬਸੂਰਤ ਇਮਾਰਤ ਆ ਹਨਾ, ਇਹਦੀ ਉਸਾਰੀ ਵੀ ਕੀਤੀ ਗਈ ਹੈ, ਇਹਦੀ ਦੇਖਭਾਲ ਵਾਸਤੇ ਤੁਹਾਨੂੰ ਤਾਇਨਾਤ ਕੀਤਾ ਗਿਆ ਹਨਾ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਇੱਥੇ ਕੋਈ ਮੁਲਾਜ਼ਮ ਵੀ ਚਾਹੀਦਾ, ਹੋਰ ਵੀ ਚਾਹੀਦਾ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਜਾਂ ਸਵੇਰੇ ਇੱਕ ਦੋ ਚੱਕਰ ਮਾਰੀ ਜਾਂ ਕਿੱਦਾਂ?
ਦੇਖੋ ਜੀ, ਪੁਲਿਸ ਉਹਦੇ ਬਾਰੇ ਤੇ ਆਪਾਂ ਕੋਈ ਕਹਿ ਨਹੀਂ ਸਕਦੇ ਪੁਲਿਸ ਬਾਰੇ ਤੇ, ਮਤਲਬ ਜਿਹੜੇ
ਨਹੀਂ, ਪੰਜਾਬ ਦੀ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੀ ਜਵਾਨੀ ਜਿਸ ਤਰ੍ਹਾਂ ਜਿਹੜੇ ਪਾਸੇ ਜਾ ਰਹੀ ਹੈ ਵੀ ਨਸ਼ਿਆਂ ਦੇ ਪਾਸੇ ਤੁਰੀ ਜਾਂਦੀ ਆ, ਉੱਥੇ ਉੱਥੇ ਹੀ ਗੱਲ ਕਰਦੇ ਆ ਵੀ ਇਹੋ ਜਿਹੀਆਂ ਇਮਾਰਤਾਂ ਦੇ ਵਿੱਚ ਵੀ ਵੜ ਕੇ ਜਿਹੜਾ ਹਨਾ ਕਰਦੇ ਲੋਕ।
ਹਾਂਜੀ, ਸਾਡੀ ਕਾਫੀ ਤੱਕ ਤੱਕ ਤੇ ਸਾਡੇ ਅਫਸਰ ਆਏ ਸੀਗੇ, ਉਹਨਾਂ ਕਿਹਾ ਵੀ ਇਹਨੂੰ ਹੋਰ ਥੋੜਾ ਉੱਚਾ ਕਰ ਦਿੱਤਾ ਜਾਊਗਾ, ਵੀ ਜਿਹੜਾ ਇਹਦਾ ਰਸਤਾ ਬੰਦ ਕਰ ਦਿੱਤਾ, ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਜਿੱਦਾਂ ਕੋਈ ਨਸ਼ੇ ਵਗੈਰਾ ਵਾਲੇ ਜਿਹੜੇ ਅੰਦਰ ਨਾ ਆ ਸਕਦੇ।
ਹੂੰ।
ਤੇ ਉਹਦੇ ਗੇਟ ਬਾਰੇ ਵੀ ਕਿਹਾ ਗਿਆ ਵਾ, ਉਹ ਗੇਟ ਵੀ ਲੱਗ ਜਾਏਗਾ, ਕੰਪਲੀਟ ਹੋ ਜਾਏਗਾ, ਕੰਮ ਚੱਲਣ ਵਾਲਾ ਵਾ। ਉਦੋਂ ਸਾਡੇ ਇੰਜੀਨੀਅਰ ਸਾਹਿਬ ਸਾਰੇ ਆਏ ਸੀਗੇ, ਉਹਨਾਂ ਕੰਮ ਕਰਨਾ ਸ਼ੁਰੂ ਇੱਥੇ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਇਸ ਅ, ਇਸ ਇਮਾਰਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਮਤਲਬ ਹੁਣ ਜਿਸ ਤਰ੍ਹਾਂ ਅ, ਇਮਾਰਤ ਦੀ ਉਸਾਰੀ ਵੀ ਹੋ ਗਈ ਹਨਾ, ਫੇਰ ਦੂ- ਦੂਜੇ ਤਰੀਕੇ ਤੁਸੀਂ ਕਹਿੰਦੇ ਹੋ ਵੀ ਰੰਗ ਰੁੰਗ ਵੀ ਪਹਿਲੋਂ ਹੋਏ ਹੁੰਦੇ ਸੀ ਇਹਦੇ ਵਿੱਚ ਤੇ ਹੁਣ ਘੱਟ ਦਿਖਦੇ ਨੇ।
ਇਹ ਰੰਗ ਨਹੀਂ, ਰੰਗ ਨਾ ਬਾਰ-ਬਾਰ ਕੋਈ ਟਾਈਲਾਂ ਦੇ ਕੋਈ ਪੱਥਰ ਹੀ ਇਹੋ ਜਿਹਾ ਲਾਇਆ ਗਿਆ ਸੀ ਜਿਹੜਾ ਰੰਗ ਅੱਜ ਹੀ ਮੌਜੂਦ ਹੈਗਾ, ਉਹਨੂੰ ਅਸੀਂ ਨਹੀਂ ਛੇੜਿਆ, ਉਹ ਉਸ ਤਰ੍ਹਾਂ ਦਾ ਉਸੇ ਟਾਈਮ ਦਾ ਹੀ।
ਜੀ।
ਤੁਸੀਂ ਬਾਹਰਲੇ ਪਾਸੇ ਜਾਓ, ਕੈਮਰਾ ਮਾਰੋ, ਉੱਥੇ ਤੁਹਾਨੂੰ ਦਿਖੇਗਾ ਸਾਹਮਣੇ ਚਮਕੇਗਾ ਰੰਗ।
ਜੀ।
ਹਾਂਜੀ, ਅੱਜ ਤੱਕ ਚਮਕਦਾ ਰੰਗ।
ਤੇ ਤੁਹਾਡੀ ਡਿਊਟੀ ਫਿਰ ਕਦ ਤੋਂ ਕਿੰਨੇ ਤੋਂ ਕਿੰਨੇ ਤੱਕ ਹੁੰਦੀ ਹੈ?
ਮੇਰੀ ਡਿਊਟੀ ਨੌਂ ਤੋਂ ਪੰਜ ਕਰੀਬ, ਆਪਾਂ ਚੌਵੀ ਘੰਟੇ ਵੈਸੇ ਤੇ ਲਾਗੇ ਹੀ ਆਪਾਂ ਰਹਿੰਦੇ ਆ ਤੇ ਲਾਗੇ ਇੱਥੇ ਉਹਦਾ ਨੌਂ ਤੋਂ ਪੰਜ ਹੀ ਆ।
ਅੱਛਾ, ਕਿੱਥੇ ਕੁ ਰਿਹਾਇਸ਼ ਆਪਣੀ, ਕਿੰਨੀ ਦੂਰ?
ਆਪਣੀ ਲਾਗੇ ਰਿਹਾਇਸ਼ ਨਾਲ ਹੀ ਆ, ਹਾਂਜੀ।
ਕਿਸ ਤਰ੍ਹਾਂ ਦੇਖਭਾਲ ਕਰਦੇ ਹੋ ਫਿਰ? ਏਡੀ ਵੱਡੀ ਬਿਲਡਿੰਗ ਹੈ ਹਨਾ, ਏਡੀ ਵੱਡੀ ਬਿਲਡਿੰਗ ਤੇ ਏਡੀ ਵੱਡੀ ਬਿਲਡਿੰਗ ਨੂੰ ਦੇਖਭਾਲ ਕਰਨ ਵਾਸਤੇ ਅਹ, ਮਤਲਬ ਮੁਸ਼ਕਲ ਤਾਂ ਆਉਂਦੀ ਹੋਊਗੀ।
ਹਾਂਜੀ ਹਾਂਜੀ, ਮੁਸ਼ਕਲ ਤਾਂ ਹੁੰਦੀ ਹੈ ਜੀ। ਪਹਿਲੋਂ ਸਵੇਰੇ ਉੱਠ ਕੇ ਉਧਰ ਗੇਟ 'ਚ ਵੀ ਮਾਰਨਾ, ਉੱਪਰ ਥੱਲੇ ਸਾਰੇ ਗੇੜੀ ਮਾਰਨੀ, ਇੱਧਰ ਹੀ ਮਾਰਨੀ ਹੈ, ਫਿਰ ਦੇਖਣਾ ਆਸੇ ਪਾਸੇ ਕੋਈ ਗੱਲਬਾਤ ਕੋਈ ਨਹੀਂ ਹੈਗੀ।
ਬਿਲਕੁਲ। ਤੁਹਾਡੀ ਮੇਨ ਡਿਊਟੀ ਲਾਹੌਰੀ ਗੇਟ ਤੇ ਹੁੰਦੀ ਕਿ ਦਿੱਲੀ ਗੇਟ ਤੇ ਹੁੰਦੀ?
ਦੋਵਾਂ ਗੇਟਾਂ ਤੇ ਹੁੰਦੀ ਜੀ।
ਅੱਛਾ, ਦੋ ਗੇਟਾਂ ਨੂੰ ਦੇਖਣਾ, ਦੋ ਗੇਟਾਂ ਦੀ ਸਫਾਈ ਕਰਨੀ।
ਹਾਂਜੀ, ਦੋਵਾਂ ਗੇਟਾਂ ਤੇ।
ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਟੂਰਿਸਟ ਪਲੇਸ ਵਾਂਗੂ ਇਹ ਬਣੀ ਹੋਈ ਆ, ਲੋਕ ਵੀ ਆਉਂਦੇ ਹੋਣਗੇ ਦੇਖਣ ਨੂੰ।
ਆਉਂਦੇ ਆ ਪਰ ਕਾਫੀ ਘੱਟ, ਉਹਨਾਂ ਜ਼ਿਆਦਾ ਨਹੀਂ, ਕਾਫੀ ਘੱਟ ਆਉਂਦੇ। ਹੁਣ ਆਉਣ ਲੱਗੇ ਜਦੋਂ ਜੀ ਰਿਪੇਅਰ ਪੂਰੀ ਹੋਣ ਆਉਣ ਲੱਗਾ ਕੋਈ ਕੋਈ, ਪਹਿਲਾਂ ਤੇ ਕੋਈ ਆਉਂਦਾ ਨਹੀਂ ਹੁੰਦਾ ਇੰਨਾ ਖਾਸ।
ਜੀ, ਤੋਂ ਸਾਡੇ ਨਾਲ ਹੋਰ ਵੀਰ ਵੀ ਜੁੜੇ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਹਾਂਜੀ, ਪਹਿਲਾਂ ਤਾਂ ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਦਵਿੰਦਰ ਸਿੰਘ।
ਅਹ ਦਵਿੰਦਰ ਸਿੰਘ ਜੀ, ਅਹ ਬਹੁਤ ਪੁਰਾਤਨ ਇਮਾਰਤ ਹੈ, ਤੇ ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ ਮੁਗਲ ਰਾਜ ਦੀਆਂ, ਹਨਾ, ਤੇ ਆਹ ਇਮਾਰਤ ਨੂੰ ਜਿਹੜਾ ਫੇਰ ਭਾਰਤ ਸਰਕਾਰ ਵੱਲੋਂ ਇਹਦੀ ਉਸਾਰੀ ਕਰਵਾਈ ਗਈ ਹੈ, ਨੈਸ਼ਨਲ ਇਮਾਰਤ ਦਾ ਖਿਤਾਬ ਦਿੱਤਾ ਗਿਆ ਇਸ ਨੂੰ। ਕਿਸ ਤਰ੍ਹਾਂ ਦੇਖਦੇ ਹੋ, ਪਿੰਡ ਦੇ ਵਾਸੀ ਹੋ, ਪਿੰਡ 'ਚ ਰਹਿੰਦੇ ਹੋ, ਕਿੱਦਾਂ ਦਾ ਲੱਗਦਾ ਕਿ ਤੁਹਾਡੇ ਪਿੰਡ ਦੇ ਵਿੱਚ ਐਡੀ ਵਧੀਆ ਇਮਾਰਤ ਜਿਹੜੀ ਫੇਰ ਦੁਬਾਰਾ ਤਿਆਰ ਕਰ ਦਿੱਤੀ ਗਈ?
ਇਹ ਸਾਹਿਬ ਜੀ, ਜਦੋਂ ਅਸੀਂ ਛੋਟੇ ਨੇ ਉਦੋਂ ਦੇਖਦੇ ਹਾਂ, ਉਦੋਂ ਇਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੁੰਦੀ ਸੀ।
ਜੀ।
ਤੇ ਜਿਉਂ-ਜਿਉਂ ਫਿਰ ਹੁਣ ਇਹ ਆਇਆ ਆਪਣਾ ਪੁਰਾਤਨ ਵਿਭਾਗ ਦੇ ਹੱਥ ਜੋ ਵੀ ਆ ਸਾਰਾ, ਮਤਲਬ ਉਹਨਾਂ ਜੋ ਦੇਖ ਰੇਖ ਵੀ ਆਪਣਾ ਕੀਤੀ ਉਹਨਾਂ ਨੇ, ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਕਾਫੀ ਇਹਦੇ 'ਚ ਸੁਧਾਰ ਲਿਆਂਦਾ। ਤੇ ਬਾਕੀ ਇਹ ਹੈ ਕਿ ਜਿਸ ਤਰ੍ਹਾਂ ਹੁਣ ਤੁਸੀਂ ਥੱਲੇ ਦੇਖਿਆ ਹੋਵੇਗਾ, ਜਦੋਂ ਅਸੀਂ ਐਂਟਰੀ ਕੀਤੀ ਹੈ ਤੇ ਗੇਟ ਮਤਲਬ ਲੱਥਾ ਆ, ਤੇ ਕਈ ਹੁਣ ਇਸ ਤਰ੍ਹਾਂ ਹੁੰਦਾ ਕਿ ਦੇਖਣ ਹੁੰਦੇ ਕਈ, ਪਰ ਬਾਹਰੋਂ ਦੇਖ ਕੇ ਜਿਸ ਤਰ੍ਹਾਂ ਗੇਟ ਦਾ ਜੋ ਉਹ ਖੁੱਲਦਾ ਨਹੀਂ ਆ, ਤੇ ਜੋ ਉਹਦੀ ਹਾਲਤ ਵੇਖ ਕੇ ਤੇ ਫਿਰ ਉਹ ਲੋਕੀ ਵਾਪਸ ਚੱਲ ਜਾਂਦੇ ਆ। ਪਰ ਉਹ ਫਿਰ ਸਾਡੇ ਮਨ ਨੂੰ ਦੁੱਖ ਹੁੰਦਾ ਕਿ ਸਾਡੇ ਸ਼ਹਿਰ ਦੇ ਵਿੱਚ, ਪਿੰਡ 'ਚ ਉਹ ਚੀਜ਼ ਹੈਗੀ ਆ ਤੇ ਉਹ ਦੇਖਣ ਨਾ ਹੁਣ ਏਡੀ ਦੂਰੋਂ ਆਏ, ਵੇਖਿਆ ਹੀ ਜਾਵੇ ਤੇ ਫਿਰ ਨਮੋਸ਼ੀ।
ਹੁਣ ਤੁਸੀਂ ਇਸ ਪਿੰਡ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਹਾਂਜੀ।
ਕਿ ਤੁਹਾਡੇ ਤੁਹਾਡੇ ਫਾਦਰ ਸਾਹਿਬ?
ਜੰਪਲ ਇੱਥੋਂ ਦੇ। ਉਹ ਵੀ ਇੱਥੇ।
ਮਤਲਬ ਕਿੰਨੀਆਂ ਪੀੜ੍ਹੀਆਂ ਤੋਂ ਰਹਿ ਰਹੇ ਹੋ ਤੁਸੀਂ?
ਮੇਰੇ ਦਾਦਾ ਜੀ, ਫਾਦਰ ਸਾਹਿਬ, ਮੈਂ ਆ, ਬੇਟਾ, ਮੈਂ ਚੌਥੀ ਪੀੜ੍ਹੀ ਆ ਜੀ।
ਚੌਥੀ ਪੀੜ੍ਹੀ ਹੈ।
ਹਾਂਜੀ।
ਤੇ ਇਸ ਪੀ- ਇਸ ਇਮਾਰਤ ਦਾ ਵੈਸੇ ਇਤਿਹਾਸ ਥੋੜਾ ਬਹੁਤਾ ਜਾਣਦੇ ਹੋ ਤੁਸੀਂ ਪਿੰਡ ਦੇ ਵਾਸੀ?
ਇਤਿਹਾਸ ਆ ਸਾਡੇ ਵੀਰ ਨੂੰ ਸਾਰਾ ਪਤਾ, ਕਿਉਂਕਿ ਦੇਖ ਰੇਖ ਦੇ ਵਿੱਚ ਸਾਡਾ ਤੇ ਜੋ ਅਸੀਂ ਦੇਖਿਆ।
ਨਹੀਂ, ਉਹਨਾਂ- ਜੀ, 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 ਜੀ। ਤੁਹਾਡੇ ਦੇਖ ਰੇਖ ਦੇ ਵਿੱਚ ਢਹਿ ਢੇਰੀ ਹੋ ਗਈ ਤੇ ਹੁਣ ਬਣ ਗਈ।
ਢਹਿ ਢੇਰੀ ਵੀ ਮਤਲਬ ਸਮਝ ਲਓ ਬਹੁਤ ਜ਼ਿਆਦਾ ਦੀ ਹਾਲਤ ਖਸਤਾ ਸੀ।
ਜੀ।
ਤੇ ਜਿਸ ਤਰ੍ਹਾਂ ਹੁਣ ਉਹਨਾਂ ਨੇ ਦੇਖ ਆਪਣਾ ਸਾਰਾ ਰਿਪੇਅਰ ਵਗੈਰਾ ਕੀਤੀ ਆ, ਬਹੁਤ ਵਧੀਆ ਬਣਾਇਆ ਆ।
ਜੀ।
ਤੇ ਹੁਣ ਕਈ ਆਉਂਦੇ ਟੂਰਿਸਟ। ਕੁਛ ਚਿਰ ਪਹਿਲੋਂ ਇੱਕ ਆਪਣਾ ਤਰਨਤਾਰਨ ਦੇ ਜੱਜ ਸਾਹਿਬ ਆਏ ਸੀ, ਨਾਲ ਉਹਨਾਂ ਦੀ ਫੈਮਿਲੀ।
ਜੀ।
ਇਹ ਮੇਰਾ ਹਾਲ ਗੱਲ ਨੂੰ ਦਸ ਸਾਲ ਹੋ ਗਏ ਨੇ, ਦਸ ਅੱਠ ਸੱਤ ਅੱਠ ਸਾਲ ਹੋ ਗਏ, ਦਸ ਸਾਲ।
ਜੀ।
ਉਦੋਂ ਆਏ ਸੀ, ਉਹਨਾਂ ਦੇਖਿਆ, ਉਹਨਾਂ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਇੱਥੇ।
ਬਿਲਕੁਲ। ਸੋ ਪੰਜਾਬ ਦੇ ਵਿੱਚ ਜਿਹੜੀਆਂ ਅ, ਕਈ ਜਗ੍ਹਾ ਦੇ ਵਿੱਚ ਜੋ ਇਤਿਹਾਸਕ ਮੁਗਲ ਅ, ਰਿਆਸਤ ਦੀਆਂ ਜਿਹੜੀਆਂ ਬਣੀਆਂ ਹੋਈਆਂ ਇਮਾਰਤਾਂ ਹੈ, ਉਹ ਕਈ ਜਗ੍ਹਾ ਦੇ ਉੱਤੇ ਜਿਹੜੀਆਂ ਢਹਿ ਢੇਰੀ ਹੋ ਗਈਆਂ, ਪਰ ਕਈ ਜਗ੍ਹਾ ਦੇ ਉੱਤੇ ਜਿਹੜੀਆਂ ਸਰਕਾਰਾਂ ਵੱਲੋਂ ਉਦਮ ਕਰਕੇ ਜਿਹੜੀਆਂ ਇਹਨਾਂ ਇਮਾਰਤਾਂ ਨੂੰ ਦੁਬਾਰਾ ਰਿਪੇਅਰ ਕੀਤੀ ਗਈ ਹੈ। ਸੋ ਇਸ ਵਕਤ ਫਤਿਹਾਬਾਦ ਦੇ ਜਿਹੜਾ ਲਾਹੌਰੀ ਗੇਟ ਤੇ ਖੜੇ ਆ, ਪਿੱਛੇ ਕੈਮਰਾਮੈਨ ਕੋਲ ਤਸਵੀਰਾਂ ਸਾਰੀਆਂ ਦਿਖਾਈਆਂ ਜਾਣ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਾਰੀਗਰੀ ਦਿਖਾਈ ਗਈ ਹੈ ਇਸ ਗੇਟ ਦੇ ਉੱਤਰ, ਕਿਉਂਕਿ ਅ, ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਸਰਾਂ ਹੈ, ਪੁਰਾਣੀ ਸਰਾਏ ਅਕਬਰ ਜਾਂ ਜਹਾਂਗੀਰ ਪ੍ਰਵੇਸ਼ ਦੁਆਰਾ ਜਿਹੜੀ ਇਹ ਤਿਆਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਇੱਕ ਦਰਵਾਜ਼ਾ ਜਿਹੜਾ ਲਾਹੌਰ ਨੂੰ ਖੁੱਲਦਾ ਹੈ, ਇੱਕ ਜਿਹੜਾ ਦਿੱਲੀ ਨੂੰ ਖੁੱਲਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਇਤਿਹਾਸ ਇਸ ਦੇ ਉੱਤੇ ਲਿਖਿਆ ਹੈ, ਜਾਂ ਇਹ ਅਕਬਰ ਵੱਲੋਂ ਸ਼ੁਰੂਆਤ ਕਰਵਾਈ ਗਈ ਹੈ ਜਾਂ ਫਿਰ ਜਹਾਂਗੀਰ ਪਰਵੇਜ਼ ਦੁਆਰਾ ਜਿਹੜੀ ਇਹ ਸ਼ੁਰੂਆਤ ਕਰਵਾਈ ਗਈ ਸੀ ਇਸ ਇਮਾਰਤ ਦੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪਿੱਛੇ ਕਿ ਇਸ ਇਮਾਰਤ ਦਾ ਹਾਲ ਜਿਹੜਾ ਪਹਿਲੋਂ ਜਿਹੜੀ ਹਾਲਤ ਸੀ ਖਸਤਾ ਹੋ ਚੁੱਕੀ ਸੀ, ਹੁਣ ਭਾਰਤ ਸਰਕਾਰ ਵੱਲੋਂ ਪੁਰਾਤਨ ਡਿਪਾਰਟਮੈਂਟ ਵੱਲੋਂ ਜਿਹੜਾ ਇਸ ਦੀ ਫੇਰ ਦੁਬਾਰਾ ਉਸਾਰੀ ਕਰਵਾਈ ਜਾ ਰਹੀ ਹੈ। ਤੁਸੀਂ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਰਸਤਾ ਜਿਹੜਾ ਦਿੱਲੀ ਨੂੰ ਖੋਲਦਾ ਹੈ। ਕੈਮਰਾਮੈਨ ਨੂੰ ਕਹੂੰਗਾ ਕੋਸ਼ਿਸ਼ ਕੀਤੀ ਜਾਵੇ ਉਹ ਰਸਤਾ ਦਿਖਾਉਣ ਦੀ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰਾਸਤਾ ਹੈ ਲਾਹੌਰੀ ਗੇਟ ਹੈ ਸਾਹਮਣੇ, ਇਸ ਦੇ ਪਿੱਛੇ ਤੁਸੀਂ ਕੈਮਰਾਮੈਨ ਨੂੰ ਦਿਖਾ ਜੇ ਕਿ ਸਾਹਮਣੇ ਜਿਹੜਾ ਦਿੱਲੀ ਗੇਟ ਜਿਹੜਾ ਉਸ ਸਮੇਂ ਦਾ ਰਿਹਾ। ਇਸ ਦੇ ਦੋ ਗੇਟਾਂ ਦੇ ਅੰਦਰ ਕਿਸੇ ਸਮੇਂ ਜਿਹੜੀ ਇਸ ਪਿੰਡ ਦੇ ਵਿੱਚ ਜਿਹੜੇ ਲੋਕ ਰਹਿੰਦੇ ਸਨ, ਅੱਜ ਦੀਵਾਰਾਂ ਤਾਂ ਨਹੀਂ ਰਹੀਆਂ, ਪਰ ਇਸ ਵਕਤ ਪੁਰਾਤਨ ਸਮੇਂ ਦੇ ਜਿਹੜੇ ਦੋ ਜਿਹੜੇ ਗੇਟ ਹੈ ਇਸ ਪਿੰਡ ਦੇ ਵਿੱਚ ਜਿਹੜੇ ਮੌਜੂਦ ਨੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਸੋ ਦੇਖਦੇ ਰਹੋ KHABAR PUNJAB TV ਨੂੰ। ਇਸੇ ਤਰ੍ਹਾਂ ਦੀਆਂ ਪੁਰਾਤਨ ਜਿਹੜੀਆਂ ਇਮਾਰਤਾਂ ਨੇ ਜਾਂ ਇਤਿਹਾਸਕ ਜਗ੍ਹਾਵਾਂ ਨੇ ਤੁਹਾਡੇ ਨਾਲ ਇਸੇ ਤਰ੍ਹਾਂ ਸਾਂਝੀਆਂ ਕਰਦਾ ਰਹਾਂਗੇ। ਸਭ ਤੋਂ ਪਹਿਲਾਂ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਇਮਾਰਤ ਹੈ, ਜਿਸ ਤਰੀਕੇ ਨਾਲ ਭਾਰਤ ਸਰਕਾਰ ਵੱਲੋਂ ਇਸ ਦੀ ਉਸਾਰੀ ਕਰਵਾਈ ਗਈ ਹੈ, ਸੋ ਸਾਰੀਆਂ ਜਿਹੜੀਆਂ ਪੁਰਾਤਨ ਇਮਾਰਤਾਂ ਨੇ, ਇਤਿਹਾਸਕ ਇਮਾਰਤਾਂ ਨੇ, ਉਸ ਦੀ ਦੇਖ ਰੇਖ ਉਹਨਾਂ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਸੋ KHABAR PUNJAB TV ਤੇ ਸਾਰੀਆਂ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ, ਖਬਰਾਂ ਦੇਖਣ ਲਈ ਚੈਨਲ ਨੂੰ ਲਾਈਕ, ਫੋਲੋ ਤੇ ਖਬਰ ਨੂੰ ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਸ਼ੇਅਰ ਕਰੋ। KHABAR PUNJAB TV ਦੇ ਲਈ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।